ਬਾਬੇ ਜੀ ਮੇਰਾ ਨਾਮ ਸੁਪਾਲ ਸਿੰਘ ਜੀ ਪੀ ਆਰਟੀਸੀ ਬਰਨਾਲਾ ਡਿਪੋ ਅੱਜ ਬਰਨਾਲਾ ਐਮਰਜੈਂਸੀ ਵਾਲਜ ਖੜੇ ਕਿ ਕਰ ਰਹੇ ਅੱਜ ਅਸੀਂ ਇੱਥੇ ਸਾਡੇ ਇੱਕ ਕੱਲ ਮਾਨਸਰ ਤੋਂ ਬਸ ਚੱਲ ਕੇ ਆਈ ਸੀਗੀ ਤਕਰੀਬਨ ਦੁਪਹਿਰ ਦੇ ਟਾਈਮ ਉਹਦੇ ਵਿੱਚ ਜੋਗੇ ਤੋਂ ਦੋ ਬੰਦੇ ਚੜੇ ਪੱਖੋ ਕਲਾਂ ਉਤਰਨਾ ਸੀ ਉਹਨਾਂ ਨੇ ਜਦੋਂ ਪੱਖੋ ਕਲਾਂ ਬੱਸ ਰੁਕੀ ਆ ਕੇ ਉਤਰ ਲੱਗੇ ਤਾਂ ਕੰਡੈਕਟਰ ਨੇ ਵੀ ਉਤਰ ਅਸੀਂ ਨਾਲ ਸਵਾਰੀਆਂ ਉਤਰ ਲੱਗੀਆਂ ਜਦੋਂ ਤਾਂ ਇੱਕ ਬੰਦੇ ਨੇ ਉਸ ਦਾ ਕੰਡੈਕਟਰ ਦਾ ਬੈਗ ਹੋਣ ਦੀ ਕੋਸ਼ਿਸ਼ ਕੀਤੀ ਤਾਂ ਜਦੋਂ ਕੰਡੈਕਟਰ ਨੇ ਉਸ ਦੇ ਵਿਰੋਧਤਾ ਕੀਤੀ ਤਾਂ ਦੂਸਰੇ ਬੰਦੇ ਨੇ ਮਗਰੋਂ ਕੋਈ ਤੇਜ਼ ਤਾਰ ਹਥਿਆਰ ਨਾਲ ਚੀਜ਼ ਉਹ ਮੁੰਡੇ ਦੇ ਸਿਰ 'ਚ ਲਗਾਤਾਰ ਤੈਂ ਚਾਰ ਵਾਰੀ ਮਾਰੀ ਜਿਹਦੇ ਨਾਲ ਉਹਦੇ 10 ਟਾਂਕੇ ਲੱਗੇ ਨੇ ਸਿਰ ਫਟਿਆਗਾ ਤੇ ਨਾਲ ਨੱਕ ਦੀ ਹੱਡੀ ਕ੍ਰੈਕ ਹੋਈ ਹੈਗੀ ਤੇ ਉਹ ਕੈਸ਼ ਬੈਗ ਖੋ ਕੇ ਲੈ ਗਏ ਨਾਲ ਉਹਦਾ ਹੋਰ ਕੀਮਤੀ ਸਮਾਨ ਤੇ ਜਿਹੜਾ ਉਹ ਵੀ ਖੋ ਕੇ ਲੈ ਗਏ ਸੋ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਆ ਕਿ ਇਹ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇਗੀਆਂ ਜਿਵੇਂ ਕਿ ਪਿਛਲੀ ਦਿਨੀ ਪੱਖੋ ਕੈਂਚੀਆਂ ਦੇ ਵਿੱਚ ਵੀ ਇੱਕ ਸਾਡੇ ਆਪੀ ਆਰਟੀਸੀ ਬਰਨਾਲ ਡਿਪੂ ਦੀ ਵਾਸੀ ਹੈਗੀ ਉਸ ਨੂੰ ਵੀ ਰਾਤ ਦੇ ਟਾਈਮ ਉਧਰ ਲਾਸਟ ਟਾਈਮ ਲੈ ਕੇ ਆਂਦੀ ਮੋਗਦੇ ਪੱਖੋ ਕੈਂਚੀਆਂ ਆ ਕੇ ਪੰਜ ਛੇ ਮੁੰਡੇ ਉਤਰੇ ਤਾਂ ਉਹਨਾਂ ਨੇ ਇੱਕਦਮ ਡਰਾਈਵਰ ਤੇ ਹਮਲਾ ਕਰਤਾ ਡਰਾਈਵਰ ਸੱਟਾਂ ਮਾਰਗੇ ਸੀ ਕਾਫੀ ਟੰਗਡੂਗਾ ਮਾਰਗੇ ਸੀਗੇ ਤਾਂ ਪੱਖੋਕਲਾਂ ਦੀ ਜੋ ਪੱਖੋ ਕੈਂਚੀਆਂ ਦੀ ਚੌਂਕੀ ਹੈ ਚੌਂਕੀ ਇੰਚਾਰਜ ਨੂੰ ਅਸੀਂ ਸਾਰਾ ਕੁਝ ਦੱਸ ਦਿੱਤਾ ਸੀਗਾ ਪਰ ਉਹਨਾਂ ਨੇ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਅਸੀਂ ਬਰਨਾਲਾ ਜ਼ਿਲ੍ਹੇ ਡੀਸੀ ਦਫ਼ਤਰ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਦੋਨੇ ਮਾਮਲੇ ਆ ਜੋ ਇਹ ਲਗਾਤਾਰ ਵੱਧ ਰਹੇ ਨੇ ਇਸ ਕਰਕੇ ਇਹਨਾਂ ਦੋਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਦੋਨਾਂ ਨੂੰ ਹੀ ਛੇਤੀ ਸਲਟਾਉਣ ਦੀ ਕੋਸ਼ਿਸ਼ ਕਰਨਾ ਸਾਨੂੰ ਕਿਸੇ ਤਰੀਕੇ ਦਾ ਕੋਈ ਵੀ ਐਕਸ਼ਨ ਨਾ ਲਿਕਣਾ ਪਵੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਦੋਨਾਂ ਤੇ ਹੀ ਤੁਰੰਤ ਕਾਰਵਾਈ ਕਰਕੇ ਉਹਨਾਂ ਦੀ ਬੰਦ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕੀ ਨਾਮ ਹੈ ਵੀਰੋ ਜਰਨਾ ਦਲਜੀਤ ਸਿੰਘ ਹੈ ਜੀ ਉਹ ਬਰਨਾਰਡ ਡੀਪੂ ਤੋਂ ਡਰਾਈਵਰ ਕੰਮ ਕਰਦਾ ਹੈ ਜੀ ਅਸੀਂ 12:38 ਮਿੰਟ ਤੇ ਮਾਨਸਾ ਤੋਂ ਦਿੱਲੀ ਵੱਲ ਚੱਲਦੇ ਸੀ ਜਦੋਂ ਉਥੋਂ ਚੱਲੇ ਜੀ ਜੋਗਾ ਪਿੰਡ ਆ ਕੇ ਦੋ ਨੌਜਵਾਨ ਚੜੇ ਨੌਜਵਾਨ ਚੜੇ ਤਾਂ ਜੀ ਉਹ ਕਲੈਕਟਰ ਸਾਹਿਬ ਨਾਲ ਕੋਈ ਮੜੀ-ਮੁੱਟੀ ਤੋ ਉਹਨਾਂ ਨੂੰ ਸ਼ੱਕ ਪੈ ਗਿਆ ਵੀ ਇਹ ਮੈਨੂੰ ਐ ਲੱਗਦਾ ਵੀ ਕੋਈ ਲਟੇਰੇ ਲੱਗਦੇ ਨੇ ਜਦੋਂ ਪੱਖੋਂ ਪੜਾਂਗੇ ਉੱਤਰ ਲੱਗੇ ਤਾਂ ਜੀ ਉਹਨਾਂ ਨੇ ਉੱਤਰ ਸਾਰ ਕਲੈਕਟਰ ਦਾ ਕੈਸ਼ਬੈਗ ਨੂੰ ਹੱਥ ਪਾ ਲਿਆ ਜੀ ਕੈਸ਼ਬੈਗ ਨੂੰ ਹੱਥ ਪਾਇਆ ਤਾਂ ਇੱਕ ਮੁੰਡਾ ਹੋਰ ਦੋ ਜਣੇ ਸੀ ਪਿੱਛੋਂ ਦੇ ਇੱਕ ਨੇ ਕੋਈ ਜਾਨੀ ਹਥਿਆਰ ਨਾਲ ਉਹਨਾਂ ਦੇ ਸਿਰ 'ਚ ਫਟ ਲਾ ਦਿੱਤਾ ਜੀ ਫਟ ਲਾਇਆ ਤਾਂ ਬਿਲਕੁਲ ਖਾਸਾ ਡੂੰਗਾ ਨਕ ਬਲੱਡ ਬਹੁਤ ਨਿਕਲਿਆ ਜੀ ਬਲੱਡ ਨਿਕਲਿਆ ਤਾਂ ਮੈਂ ਤਾਂ ਉਹਨਾਂ ਨੂੰ ਸਹਮਣ ਲੱਗਿਆ ਉਹ ਦੋ ਹੀ ਨੌਜਵਾਨ ਕੈਸ਼ਬੈਕ ਹੋ ਗਈ ਗਲਤ ਚੈਨ ਪਾਈ ਸੀ ਉਹ ਫਰਾਰ ਹੋ ਗਈ ਜੋਗੇ ਤਾਂ ਮੁੰਡੇ ਚਲੇ ਤੇ ਕਿਸ ਥਾਂ ਤੇ ਘਟਨਾ ਵਾਪਰੀ ਅੱਖੋ ਮੱਖੋ ਬਣੀ ਜੀ ਪੱਖੋ ਬਣੀ ਜੀ ਉਸ ਤੋਂ ਬਾਅਦ ਜੇ ਫਿਰ ਅਸੀਂ ਇਹਨਾਂ ਨੂੰ ਸੰਭਾਲ ਲਾ ਕੇ ਉਹ ਫਰਾਰ ਹੋ ਗਏ ਜੀ ਇਹਨਾਂ ਨੂੰ ਉਥੋਂ ਪ੍ਰਾਈਵੇਟ ਗੱਡੀ ਲੈ ਕੇ ਬਰਨਾਲਾ ਦੇ ਹਸਪੀਟਲ ਦੇ ਵਿੱਚ ਐਮਰਜੈਂਸੀ ਜਾ ਕੇ ਦਾਖਲ ਕਰਾਇਆ ਜੀ ਇਹਦੇ ਦੇ 10 ਟਾਂਕੇ ਲੱਗੇ ਸਿਰ ਤੇ ਜੀ ਅਸੀਂ ਇਹਹੀ ਬੇਨਤੀ ਪ੍ਰਸ਼ਾਸਨ ਤੋਂ ਮੰਗਦੇ ਜੀ ਸਾਡਾ ਇਨਸਾਫ ਦਵਾਇਆ ਜਾਵੇ ਸਾਨੂੰ ਜੀ ਪੁਲਿਸ ਮੈਨ ਲੈ ਗਈ ਹੈ ਨਹੀਂ ਜੀ ਅੱਜ ਹੋਣਾ ਨਹੀਂ ਹਾਂ ਜੀ